News Reader Punjab ਦੇਖ ਰਹੇ ਸਾਰੇ ਦਰਸ਼ਕਾਂ ਨੂੰ ਅਸੀਂ ਦੱਸਦੇ ਹਾਂ, ਇਸ ਵੇਲੇ ਬੁਰਜ ਟਹਿਲ ਦਾਸ ਦੇ ਬੰਨ ਤੇ ਸਭ ਤੋਂ ਵੱਡੀ ਖਬਰ, ਜੋ ਕਿ ਬੰਨ ਨੂੰ ਬਹੁਤ ਜ਼ਿਆਦਾ ਵੱਡੀ ਢਾਹ ਲੱਗ ਗਈ ਹੈ, ਜਿੱਥੇ ਪਿੰਡ ਵਾਸੀਆਂ ਵੱਲੋਂ, ਇਲਾਕਾ ਵਾਸੀਆਂ ਵੱਲੋਂ ਇਸ ਟਾਈਮ ਬੰਨ ਦੀ ਮਜ਼ਬੂਤੀ ਲਈ ਪੂਰਾ ਜਦੋਜਹਿਦ ਕਰਦੇ ਹੋਏ। ਮੈਂ ਕੈਮਰਾ ਮੈਨ ਨੂੰ ਕਹੂੰਗਾ ਕਿ ਦਿਖਾਓ ਚੰਗੀ ਤਰ੍ਹਾਂ।
ਮੋਰੇ ਨੇ ਪਾਣੀ ਦੀ ਦਿਖਾ ਥੋੜੀ ਜਿਹੀ ਥੱਲੇ ਨੂੰ ਵੀ ਟੁੱਟਿਆ ਹੋਇਆ ਜਿਹੜਾ।
ਹਾਂਜੀ ਕ੍ਰਿਸ਼ਨ ਜੀ, ਇੱਥੇ ਕੀ ਸਥਿਤੀ ਹੈ ਜੀ?
ਅੱਜ ਸਥਿਤੀ ਇੱਥੇ ਬਹੁਤ ਨਾਜ਼ੁਕ ਹੈ। ਇਸ ਟਾਈਮ ਅੱਧ ਨਾਲੋਂ ਜ਼ਿਆਦਾ ਬੰਨ ਟੁੱਟ ਚੁੱਕਾ ਆ ਤੇ ਹੁਣ ਜਿਹੜੀ ਗੱਲ ਹੈਗੀ ਆ, ਇਸ ਟਾਈਮ ਬਹੁਤ ਖਤਰੇ ਤੇ। ਇਸ ਟਾਈਮ ਜੇਕਰ ਟੁੱਟਦਾ ਤਾਂ ਜਿੰਨਾ ਬੇਟ ਏਰੀਆ ਸਾਡਾ ਆ, ਉਹ ਸਾਰੇ ਦਾ ਸਾਰਾ ਯਾਨੀ ਕਿ ਪੂਰਾ ਯਾਨੀ ਕਿ ਪਾਣੀ ਦੀ ਮਾਰ ਦੇ ਵਿੱਚ ਆ ਜਾਊਗਾ। ਕਿਉਂਕਿ
ਕ੍ਰਿਸ਼ਨ ਜੀ, ਮੈਨੂੰ ਇਹ ਦੱਸੋ, ਜਿਹੜੀ ਇਹ ਪਬਲਿਕ ਹੈ, ਕੋਈ ਪ੍ਰਸ਼ਾਸਨ ਤੋਂ ਵੀ ਖਫਾ ਹੈ? ਕੀ ਗੱਲ, ਪ੍ਰਸ਼ਾਸਨ ਨੇ ਕੀ ਕੋਈ ਸਾਥ ਨਹੀਂ ਦੇ ਰਿਹਾ ਪ੍ਰਸ਼ਾਸਨ ਤੁਹਾਡਾ?
ਦੇਖੋ ਜੀ, ਅੱਜ ਜਦੋਂ ਐ ਸਿਰੇ ਤੇ ਆ ਗਿਆ ਬੰਨ, ਸਿਰੇ ਤੇ ਟੁੱਟ ਗਿਆ, ਯਾਨੀ ਕਿ ਕਹਿੰਦਾ ਮੈਂ ਹੁਣ ਸਾਡੇ ਪ੍ਰਸ਼ਾਸਨ ਵਗੈਰਾ ਸਾਰਾ ਕੁਝ ਸਮਾਨ ਭੇਜਣ ਲੱਗੇ ਹੈਗੇ ਆ। ਠੀਕ ਹੈ ਜੀ। ਅਸੀਂ ਪਰ ਬਹੁਤ ਦਿਨਾਂ ਤੋਂ ਅਸੀਂ ਇਹਨਾਂ ਦੀਆਂ ਮਿੰਨਤਾਂ ਕਰਦੇ ਥੱਕ ਗਏ ਆ, ਪਰ ਕਿਸੇ ਨੇ ਸਾਡੀ ਸਾਰ ਨਹੀਂ ਲਈ ਹੈਗੀ। ਪਰ ਹਜੇ ਵੀ ਅਸੀਂ ਤਾਂ ਗੱਲ ਕਰਨੇ, ਹਜੇ ਵੀ ਕੁਝ ਨਹੀਂ ਵਿਗੜਿਆ, ਹਜੇ ਵੀ ਅੱਧਾ ਬੰਨ ਟੁੱਟਿਆ, ਹਜੇ ਵੀ ਸਥਿਤੀ ਸੰਭਾਲੀ ਜਾ ਸਕਦੀ ਆ, ਘਬਰਾਉਣ ਦੀ ਵੀ ਲੋੜ ਨਹੀਂ। ਪਰ ਪਿੰਡਾਂ ਵਾਲਿਆਂ ਨੂੰ ਅਸੀਂ ਵੀ ਇਹ ਗੱਲ ਕਰਦੇ ਆ, ਪਿੰਡਾਂ ਵਾਲਿਆਂ ਨੂੰ ਇਹ ਗੱਲ ਗੱਲ ਕਹਿੰਦੇ ਆ ਤੇ ਬਹੁਤੀ ਘਬਰਾਉਣ ਦੀ ਲੋੜ ਨਹੀਂ ਹੈਗੀ। ਜਿਹੜੀ ਹੈਗੀ ਸਥਿਤੀ, ਮੁੰਡਿਆਂ ਨੇ ਬਹੁਤ, ਸਾਡੇ ਇੱਕ ਮੁੰਡੇ ਹੈਗੇ ਆ ਸੇਵਾਦਾਰ, ਇਹਨੀ ਸਥਿਤੀ ਜਿਹੜੀ ਕੰਟਰੋਲ ਵਿੱਚ ਕਰ ਲੈਣੀ ਹੈਗੀ ਆ, ਪਰ ਫੇਰ ਵੀ ਖਤਰਾ ਬਹੁਤ ਆ।
ਕ੍ਰਿਸ਼ਨ ਜੀ, ਤੁਸੀਂ ਕਹਿ ਰਹੇ ਹੋ ਵੀ ਸਮਾਨ ਦੀ ਸਾਨੂੰ ਇਹ ਜਿਹੜੀ ਭਰਪਾਈ ਨਹੀਂ ਹੋ ਰਹੀ, ਪਰ ਇੱਥੇ ਦੇਖਦੇ ਆ ਵੀ ਜਿਹੜੇ ਇਲਾਕੇ ਦੇ ਜੋ ਸੇਵਾਦਾਰ ਹੈ, ਬਹੁਤ ਟਰੇਲੀਆਂ ਭਰ ਭਰ ਕੇ ਕੱਟੇ ਵਗੈਰਾ ਜੋ ਵੀ ਤੁਹਾਨੂੰ ਸਾਨੂੰ।
ਦੇਖ ਉਹ ਜੀ ਸਾਡੇ ਆਮ ਪਿੰਡਾਂ ਵਾਲੇ ਆ, ਸਾਡੇ ਆਮ ਪਿੰਡਾਂ ਵਾਲੇ ਆ, ਕੋਈ ਯੂਨੀਅਨਾਂ ਵਾਲੇ ਆ, ਕੋਈ ਸੰਸਥਾ ਵਾਲੇ ਆ, ਉਹ ਸਾਡੇ ਥੈਲੇ ਵੱਲੋਂ ਕੋਈ ਕਮੀ ਨਹੀਂ, ਮਿੱਟੀ ਵੱਲੋਂ ਕੋਈ ਕਮੀ ਨਹੀਂ। ਸਾਨੂੰ ਆ ਕਰੇਟਾਂ ਦੀ ਅੱਜ ਭਰਵਾਈ ਹੋਈ ਆ। ਬਾਕੀ ਸਾਡਾ ਕਿਸੇ ਨੇ ਕਿਹਾ- ਜੇ ਕਹੀਏ ਸਰਕਾਰਾਂ ਵੱਲੋਂ ਤਾਂ ਕੱਲ ਖਰਾਬ ਪਈ ਆ, ਸਰਕਾਰ ਨੇ ਕਿਸੇ ਨੇ ਕੋਈ ਸਾਥ ਨਹੀਂ ਦਿੱਤਾ ਵੀਰੇ। ਠੀਕ ਹੈ। ਆ ਆਪ ਮੁਹਾਰੇ ਸਾਡੇ ਕੋਲ ਹੋ ਰਿਹਾ।
ਮੈਂ ਕੈਮਰਾਮੈਨ ਨੂੰ ਉਧਰ ਦੇਖਿਓ, ਕੈਮਰਾਮੈਨ ਉਧਰ ਘੁਮਾਇਆ ਜਾਵੇ, ਕਿਉਂਕਿ ਦੇਖਿਆ ਜਾਵੇ ਨੌਜਵਾਨਾਂ ਵੱਲੋਂ ਕਿੰਨਾ ਜੋਸ਼ ਆ, ਪੂਰਾ ਜਹਿਦੋ-ਜਹਿਦ ਦੇ ਨਾਲ ਆਪਣੇ ਇਸ ਬੰਨ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਉਹ ਕਹਿੰਦੇ ਤਾਂ ਹੈਗੇ, ਉਹ ਕਹਿੰਦੇ ਫਿਰ ਇੱਧਰ ਪਾ, ਉਹ ਟਰਾਲੀਆਂ ਖੜੀਆਂ ਮੂਹਰੇ।
ਕਿਹੜੀ ਓਏ ਭਰਾ, ਬਿਨਾ ਕੰਮ ਵਾਲਾ ਮੇਰਾ ਉਹ ਪਿੱਛੇ ਹੋ ਜਾਓ।
ਇਸ ਟਾਈਮ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨੌਜਵਾਨਾਂ ਵੱਲੋਂ, ਬਜ਼ੁਰਗਾਂ ਵੱਲੋਂ ਪੂਰਾ ਜ਼ੋਰ ਲਗਾ ਰਿਹਾ ਹੈ, ਪੂਰਾ ਜੱਦੋ-ਜਹਿਦ ਦੇ ਨਾਲ ਇਸ ਬੰਨ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੋਰੇ ਦੇਖੋ, ਦੇਖੋ ਕਿੱਦਾਂ ਨੌਜਵਾਨਾਂ ਵੱਲੋਂ ਪੂਰਾ ਐਨ ਜੋਰ ਦੇ ਨਾਲ, ਪੂਰਾ ਜ਼ੋਰ ਦੇ ਨਾਲ, ਪੂਰੀ ਤਕਨੀਕ ਦੇ ਨਾਲ ਜੋ ਸਟੱਡ ਬਣਾ ਕੇ ਪਾਣੀ ਦੇ ਵਿੱਚ ਬੰਨ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੋ ਇਹ ਬੁਰਜ ਟਹਿਲ ਦਾਸ ਦਾ ਬੰਨ੍ਹ ਆ, ਪੂਰਾ ਟੁੱਟਣ ਦੀ ਕਗਾਰ ਤੇ ਆ। ਕੁਝ ਤਾਂ ਇੱਥੋਂ ਦੱਸਿਆ ਜਾ ਰਿਹਾ ਹੈ ਕਿ ਦੇਖਿਆ ਵੀ ਜਾ ਰਿਹਾ ਹੈ ਕਿ ਬੰਨ੍ਹ ਤਕਰੀਬਨ ਸੌ ਚੋਂ ਵੀਹ ਪਰਸੈਂਟ ਹਜੇ ਬਚਿਆ ਹੋਇਆ ਹੈ। ਇਹਦਾ ਵੀ ਇੱਥੇ ਕਿਨੂੰ ਆ ਜਾ, ਆ ਜਾਓ ਭਾਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਭਾਜੀ। ਇਹਦਾ ਫੋਨ ਦੇਖੀ ਕਿਹਦਾ। ਇਸ ਵੇਲੇ ਤੁਸੀਂ ਦੇਖ ਰਹੇ ਹੋ ਜੋ ਪਾਣੀ ਦਾ ਵਹਾਅ ਆ ਜਿਹੜਾ ਇਸ ਵੇਲੇ ਬੁਰਜ ਟਹਿਲ ਦਾਸ ਦੇ ਜਿਹੜੇ ਬੰਨ ਨੂੰ ਢਾਹ ਲੱਗ ਰਹੀ ਹੈ। ਦੇਖੋ ਪਾਣੀ ਦੀ ਕਿਸ ਤਰ੍ਹਾਂ ਪਾਣੀ ਦੀ ਰਫ਼ਤਾਰ ਆ, ਕਿਸ ਤਰ੍ਹਾਂ ਘੁੰਮਣ ਘੇਰੀਆਂ ਕਰਦਾ ਹੋਇਆ ਪਾਣੀ ਪੂਰਾ ਢਾਹ ਲਾ ਰਿਹਾ। ਜੋ ਪਿੰਡ ਦੇ ਨਹੀਂ, ਤਕਰੀਬਨ ਇਲਾਕੇ ਦੇ ਜੋ ਇੱਥੇ ਸੇਵਾਦਾਰ ਲੋਕ, ਜੋ ਸੇਵਾਦਾਰ ਭਰਾ ਨੇ, ਕਾਫੀ ਵੱਡੀ ਤਾਦਾਦ ਤੇ ਇੱਥੇ ਪਹੁੰਚੇ ਹੋਏ ਨੇ। ਪੂਰੀ ਜੱਦੋ-ਜਹਿਦ ਦੇ ਨਾਲ ਉਹ ਇਸ ਵੇਲੇ ਇਸ ਬੰਨ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਸੈਂਕੜਿਆਂ ਦੇ ਗਿਣਤੀ ਦੇ ਵਿੱਚ ਨੌਜਵਾਨ ਕੱਲੇ ਕੱਲੇ ਸਟੱਡ ਨੂੰ ਦੇ ਨਾਲ ਬੰਨ ਦੀ ਮਜ਼ਬੂਤੀ ਦੇ ਨਾਲ ਮਜ਼ਬੂਤੀ ਦੇ ਲਈ ਲੱਗੇ ਹੋਏ ਹਨ। ਉਧਰੋਂ ਹਨੇਰਾ ਵੀ ਕਾਫੀ ਹੈ, ਜਿੰਨਾ ਕੁ ਹੋ ਸਕਿਆ ਇਹਨਾਂ ਵੱਲੋਂ ਲਾਈਟ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਇੱਧਰ ਵੀ ਦੇਖੋ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਇੱਧਰੋਂ ਕਾਫੀ ਕੱਟੇ ਭਰ ਭਰ ਮੌਕੇ ਤੇ ਪਹੁੰਚ ਰਹੇ ਹਨ। ਸੇਵਾਦਾਰਾਂ ਵਿੱਚ ਪੂਰਾ ਜੋਸ਼ ਹੈ, ਆਪਣੇ ਵੱਲੋਂ ਉਹਨਾਂ ਵੱਲੋਂ ਜ਼ੋਰ ਲਗਾਇਆ ਜਾ ਰਿਹਾ ਹੈ ਕਿ ਜੋ ਇਹ ਬੰਨ ਹੈ ਇਹਨੂੰ ਟੁੱਟਣ ਨਹੀਂ ਦਿੱਤਾ ਜਾਵੇਗਾ। ਪੂਰੀ ਪੂਰੀ ਕੋਸ਼ਿਸ਼ ਕਰਦੇ ਹੋਏ ਪੂਰੇ ਇਲਾਕੇ ਦੇ ਲੋਕ ਇੱਥੇ ਇਕੱਠੇ ਹੋਏ ਪਹੁੰਚੇ ਹੋਏ ਹੋਏ ਨੇ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇਸ ਟਾਈਮ ਕਿੱਦਾਂ ਕ੍ਰੇਟ ਬਣਾ ਬਣਾ ਕੇ ਜੋ ਨੌਜਵਾਨਾਂ ਵੱਲੋਂ, ਜੋ ਸੇਵਾਦਾਰਾਂ ਵੱਲੋਂ ਇੱਥੇ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਇਸ ਟਾਈਮ ਦੇਖ ਰਹੇ ਹੋ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਹੈ। ਸਾਡੇ ਡੀਐਸਪੀ ਸਾਹਿਬ ਰਾਜਕੁਮਾਰ ਜੀ ਵੀ ਇੱਥੇ ਪਹੁੰਚੇ ਹੋਏ ਹਨ।
ਹਾਂਜੀ।
ਤੁਸੀਂ ਉਹ ਵੀ ਦੇਖਦੇ, ਮੈਂ ਕੈਮਰਾਮੈਨ ਕਹੂੰਗਾ ਜੋ ਨੌਜਵਾਨ ਜੋ ਆਪਣੇ ਪੂਰੇ ਤਨਦੇਹੀ ਨਾਲ ਸੇਵਾ ਕਰ ਰਹੇ ਨੇ, ਮੋਢਿਆਂ ਤੇ ਚੱਕ ਚੱਕ ਕੇ ਜੋ ਮਿੱਟੀ ਨਾਲ ਭਰੇ ਗੱਟੇ ਕਾਫੀ ਵੱਡੀ ਤਾਦਾਦ ਦੇ ਵਿੱਚ ਜੋ ਇੱਥੇ ਪਹੁੰਚੇ ਹੋਏ ਨੇ। ਤੁਸੀਂ ਇਸ ਵੇਲੇ ਦੇਖ ਰਹੇ ਹੋ ਮੌਕੇ ਤੇ ਦੇਖੋ ਕਿੱਦਾਂ ਸੇਵਾਦਾਰਾਂ ਵੱਲੋਂ ਟਰੈਲੀਆਂ ਭਰ ਭਰ ਕੇ ਜੋ ਕੱਟਿਆਂ ਦੀਆਂ ਮਿੱਟੀ ਦੇ ਨਾਲ ਕੱਟੇ ਜੋ ਭਰੇ ਹੋਏ ਨੇ ਮੌਕੇ ਤੇ ਪਹੁੰਚ ਰਹੇ ਨੇ। ਕਾਫੀ ਜੋ ਸੇਵਾਦਾਰਾਂ ਦਾ ਜਜ਼ਬਾ ਆ ਕਾਫੀ ਮਜ਼ਬੂਤ ਆ, ਹੌਸਲੇ ਕਾਫੀ ਬੁਲੰਦ ਆ। ਬੇਸ਼ੱਕ ਪਾਣੀ ਦੀ ਜੋ ਇਹ ਮਾਰ ਆ ਬਹੁਤ ਪਈ ਆ, ਲੇਕਿਨ ਫਿਰ ਵੀ ਨੌਜਵਾਨਾਂ ਜੋ ਸੇਵਾਦਾਰ ਇਲਾਕੇ ਭਰ ਤੋਂ ਇੱਥੇ ਮੌਕੇ ਤੇ ਪਹੁੰਚੇ ਹੋਏ ਹਨ। ਕਿ ਦੇਖੋ ਤੁਸੀਂ ਬਹੁਤ ਵੱਡੀ ਤਾਦਾਦ ਦੇ ਵਿੱਚ ਇਸ ਵੇਲੇ ਮੌਕੇ ਤੇ ਸੇਵਾਦਾਰ ਪਹੁੰਚ ਰਹੇ। ਹਨੇਰਾ ਹੋਣ ਕਰਕੇ ਥੋੜ੍ਹਾ ਦੂਰ ਤੱਕ ਕੈਮਰਾ ਮਾਰ ਨਹੀਂ ਕਰਦਾ, ਫਿਰ ਵੀ ਜਿਸ ਤਰ੍ਹਾਂ ਦੇਖਿਆ ਜਾ ਰਿਹਾ ਹੈ ਕਿ ਇਲਾਕੇ ਭਰ ਤੋਂ ਸੇਵਾਦਾਰ ਪਹੁੰਚੇ ਹੋਏ ਨੇ ਇਸ ਜਗ੍ਹਾ ਤੇ। ਹਰ ਇੱਕ ਦੇ ਮੂੰਹ ਇੱਕ ਹੀ ਪਰਮਾਤਮਾ ਦੇ ਮੂਹਰੇ ਇਹੀ ਅਰਦਾਸ ਹੋ ਰਹੀ ਹੈ ਕਿ ਸੱਚੇ ਪਾਤਸ਼ਾਹ ਖੈਰ ਕਰੀ। ਇਸ ਟਾਈਮ ਰਾਤ ਕਾਫੀ ਹੋ ਚੁੱਕੀ ਹੈ। ਜਿਸ ਤਰ੍ਹਾਂ ਜੇ ਧਿਆਨ ਨਾਲ ਦੇਖਿਆ ਜਾਵੇ ਤਾਂ ਕੈਮਰਾਮੈਨ ਨੂੰ ਕਰੋ ਕੋਸ਼ਿਸ਼ ਕਰੋ ਜੇ ਪਾਣੀ ਦਾ ਵਹਾਅ ਦਿਖਾਇਆ ਜਾਵੇ। ਉੱਥੇ ਹੀ ਬੰਨ੍ਹ ਤੇ ਜੋ ਨੌਜਵਾਨ ਸੇਵਾਦਾਰ ਆ, ਦੂਸਰੇ ਪਾਸੇ ਜਿੱਥੇ ਕਿ ਢਾਹ ਲੱਗੀ ਹੋਈ ਆ, ਜਿੱਥੇ ਠੋਕਰ ਲਾਉਣ ਦੀ ਕੋਸ਼ਿਸ਼ ਕਰ ਰਿਹਾ। ਇਹ ਜੋ ਪਾੜ ਆ, ਇਹ ਜੋ ਢਾਹ ਲੱਗੀ ਆ, ਕਾਫੀ ਲੰਬਾਈ ਦੇ ਵਿੱਚ ਲੱਗੀ ਹੋਈ ਹੈ। ਇੱਥੇ ਦੱਸਿਆ ਜਾ ਰਿਹਾ ਕਿ ਸੌ ਕੁ ਮੀਟਰ ਦੀ ਜੋ ਇਹ ਬੰਨ੍ਹ ਨੂੰ ਢਾਹ ਲੱਗੀ ਹੋਈ ਹੈ। ਕਿੱਦਾਂ ਕਿਸ ਤਰ੍ਹਾਂ ਪੂਰੇ ਜੋਸ਼ ਦੇ ਨਾਲ ਜੋ ਇਹ ਕਰੇਟ ਆ ਜੋ ਪਾਣੀ ਦੇ ਵਿੱਚ ਸਿੱਟਿਆ ਗਿਆ ਤਾਂ ਕਿ ਜੋ ਬੰਨ੍ਹ ਦੀ ਬੰਨ੍ਹ ਨੂੰ ਮਜ਼ਬੂਤ ਕੀਤਾ ਜਾਵੇ। ਹਰ ਪਾਸੇ ਤੇ ਤਕਰੀਬਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚੇ ਹੋਏ ਸੇਵਾਦਾਰ। ਕਿਸ ਤਰ੍ਹਾਂ ਨੌਜਵਾਨਾਂ ਵੱਲੋਂ ਜੋਸ਼ ਦੇ ਨਾਲ ਇਹ ਬੰਨ੍ਹ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਵੇਲੇ ਦੇਖੋ ਬੁਰਜ ਟਹਿਲ ਦਾਸ ਦੇ ਬੰਨ੍ਹ ਤੇ ਖੜੇ ਹੋਏ ਆ, ਜਿੱਥੇ ਦੇਖੋ ਪਾਣੀ ਦੀ ਰਫ਼ਤਾਰ ਬਹੁਤ ਜ਼ਿਆਦਾ ਟਾਈਮ ਟੂ ਟਾਈਮ ਵੱਧ ਰਹੀ ਹੈ। ਉਹ ਕਿਸ ਤਰ੍ਹਾਂ ਇੱਕ ਇੱਕ ਕਰਕੇ ਕਰੇਟ ਤੋਂ ਕਰੇਟ ਜੋ ਤਿਆਰ ਕਰਕੇ ਥੋੜ੍ਹੇ ਸਮੇਂ ਦੇ ਵਿੱਚ ਤਿਆਰ ਕਰਕੇ ਜੋ ਬੰਨ੍ਹ ਨੂੰ ਟੁੱਟਣ ਤੋਂ ਬਚਾਉਣ ਲਈ ਨੌਜਵਾਨਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ। ਤੁਸੀਂ ਇਸ ਟਾਈਮ ਦੇਖ ਰਹੇ ਹੋ ਕਿ ਜਿੱਥੇ ਇਲਾਕੇ ਦੇ ਸੇਵਾਦਾਰ ਵੀ ਇੱਥੇ ਪੂਰੀ ਤਨਦੇਹੀ ਨਾਲ ਆਪਣੀ ਸੇਵਾ ਕਰ ਰਹੇ ਨੇ, ਨਾਲ ਦੀ ਨਾਲ ਭੂਮੀ ਰੱਖਿਆ ਦੇ ਮੁਲਾਜ਼ਮ ਵੀ ਪੂਰੀ ਤਨਦੇਹੀ ਨਾਲ ਸੇਵਾ ਕਰਦੇ ਤੁਸੀਂ ਦੇਖ ਰਹੇ ਹੋ। ਦੇਖੋ ਕਿਵੇਂ ਹਰ ਇੱਕ ਸੇਵਾਦਾਰ, ਹਰ ਇੱਕ ਮੁਲਾਜ਼ਮ ਜੋ ਇੱਥੇ ਮੌਕੇ ਤੇ ਮੌਜੂਦ ਹੈ, ਮਿੱਟੀ ਦੇ ਨਾਲ ਮਿੱਟੀ ਹੋਇਆ ਪਿਆ।
ਤੁਸੀਂ ਦੇਖ ਸਕਦੇ ਹੋ ਇਲਾਕੇ ਦੇ ਸੇਵਾਦਾਰ ਦੇ ਨਾਲ ਨਾਲ ਜੋ ਤਕਰੀਬਨ ਕਾਫੀ ਮਹਿਕਮਾ ਮਹਿਕਮਿਆਂ ਦੇ ਇੱਥੇ ਮੁਲਾਜ਼ਮ ਵੀ ਜੋ ਇੱਥੇ ਪਹੁੰਚੇ ਹੋ ਰਹੇ ਪਹੁੰਚੇ ਨੇ, ਜੋ ਡਿਊਟੀਆਂ ਦੇ ਰਹੇ ਨੇ ਦਿਨ ਰਾਤ, ਜਿਨ੍ਹਾਂ ਨੇ ਜਿਨ੍ਹਾਂ ਵੱਲੋਂ ਵੀ ਇੱਕ ਹੋ ਰਿਹਾ। ਦੇਖੋ, ਸਭ ਤੋਂ ਵੱਡੀ ਪ੍ਰਸ਼ੰਸਾ ਇੱਥੇ ਬਣਦੀ ਹੈ ਤੋਂ ਇਲਾਕੇ ਦੇ ਸੇਵਾਦਾਰਾਂ ਦੀ, ਉਹ ਨੌਜਵਾਨਾਂ ਦੀ, ਜਿਨ੍ਹਾਂ ਦਾ ਉਹ ਨੌਜਵਾਨਾਂ ਦਾ ਜਜ਼ਬਾ ਦੇਖੋ ਕਿਸ ਤਰ੍ਹਾਂ, ਮੈਂ ਕਹਾਂਗਾ ਜਿਸ ਤਰ੍ਹਾਂ ਦੇਖਿਆ ਵੀ ਕਿ ਹਨੇਰਾ ਹੋਣ ਕਰਕੇ ਕੈਮਰਾ ਦੂਰ ਤੱਕ ਮਾਰ ਨਹੀਂ ਕਰ ਰਿਹਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਸੇਵਾਦਾਰ ਵਿੱਚ ਮੁਲਾਜ਼ਮ ਵੀ ਕਾਫੀ ਇੱਥੇ ਪਹੁੰਚੇ ਹੋਏ ਹਨ ਤੇ ਸਾਰੇ ਜੇ ਦੇਖਿਆ ਜਾਵੇ ਐਨ ਮਿੱਟੀ ਦੇ ਨਾਲ ਮਿੱਟੀ ਹੋਏ ਗਏ ਹੋਏ ਪਏ ਹਨ। ਤੁਸੀਂ ਇੱਥੇ ਪਹੁੰਚੇ ਹੋ, ਇੱਥੇ ਇਸ ਵੇਲੇ ਕੀ ਸਥਿਤੀ ਹੈ ਜੀ?
ਅ, ਸਥਿਤੀ ਹੈ ਥੋੜਾ ਜਿਹਾ ਇੱਥੇ ਪ੍ਰੋਬਲਮ ਹੈਗੀ, ਇੱਕ ਜਗ੍ਹਾ ਤੋਂ ਢਾਹ ਲੱਗਣ ਦਾ ਖਤਰਾ ਬਣਿਆ ਹੋਇਆ ਹੈ। ਸੋ ਉਹਦੇ ਵਾਸਤੇ ਜਿਹੜੀ ਹੈਗੀ ਹੈ ਅ, ਬੋਰੇ ਵਗੈਰਾ ਲਾ ਕੇ ਅ, ਪ੍ਰਬੰਧ ਕੀਤੇ ਜਾ ਰਹੇ, ਪਬਲਿਕ ਜਿਹੜੀ ਸਾਰੇ ਲੋਕ ਸਹਿਯੋਗ ਦੇ ਰਹੇ। ਸੋ ਉਮੀਦ ਹੈ ਕਿ ਅਸੀਂ ਇਹ ਠੀਕ ਕੰਟਰੋਲ ਹੋ ਜਾਊਗਾ।
ਸਰ, ਇੱਥੇ ਜਿਹੜੇ ਨਾਲ ਬੰਨਾਂ ਦੇ ਲੋਕ ਨਾਲ ਆ, ਉਹਨਾਂ ਲਈ ਕੀ ਸੰਦੇਸ਼ ਹੈ ਜਿਹੜੇ ਲਾਗੇ ਲਾਗੇ ਬੈਠੇ ਆ? ਕੋਈ ਖਤਰੇ ਵਾਲੀ ਗੱਲ ਕੋਈ?
ਦੇਖੋ, ਅਲਰਟ ਅਲਰਟ ਰਹਿਣ ਦੀ ਤਾਂ ਜ਼ਰੂਰਤ ਹੈ, ਪਰ ਹਾਲੇ ਤੱਕ ਇਸ ਤਰ੍ਹਾਂ ਦਾ ਕੋਈ ਲੱਗਦਾ ਨਹੀਂ ਹੈ। ਜਿੰਨੇ ਲੋਕ ਲੱਗੇ ਹੋਏ ਆ, ਜਿੰਨੀ ਤਾਦਾਦ 'ਚ ਲੱਗੇ ਹੋਏ ਆ ਔਰ ਜਿਸ ਤਰ੍ਹਾਂ ਦਾ ਕੰਮ ਕੀਤਾ ਜਾ ਰਿਹਾ, ਮੈਨੂੰ ਉਮੀਦ ਨਹੀਂ ਹੈ, ਪਰ ਫਿਰ ਵੀ ਅਲਰਟ ਰਹਿਣਾ ਜ਼ਰੂਰੀ ਹੈ ਕਿਉਂਕਿ ਕੁਦਰਤੀ ਹੈ, ਪਾਣੀ ਕਦੋਂ ਕਿੱਧਰ ਨੂੰ ਵਹਾਅ ਕਰਦਾ ਹੈ, ਇਸ ਕਰਕੇ ਅਲਰਟ ਰਹਿਣਾ ਜ਼ਰੂਰੀ ਹੈ।
ਮੈਂ ਇੱਥੇ ਆਇਆ ਤਾਂ ਇੱਥੇ ਆ ਕੇ ਦੇਖਿਆ ਕਿ ਜਿਹੜਾ ਪਾਣੀ ਆ ਸਤਲੁਜ ਦਾ ਬਹੁਤ ਸਪੀਡ ਨਾਲ ਜਾ ਰਿਹਾ। ਉਹ ਜਿਹੜਾ ਪਾਣੀ ਆ ਇਹ ਟੱਕਰ ਦੇ ਨਾਲ ਬਿਲਕੁਲ ਲੱਗ ਗਿਆ ਆ, ਜਿਹੜਾ ਬਹੁਤ ਢਾਹ ਤਕੜੀ ਲ- ਲਾਈ ਆ, ਪਰ ਨੌਜਵਾਨਾਂ ਦਾ ਹੌਸਲਾ ਬਹੁਤ ਬੁਲੰਦ ਆ। ਨੌਜਵਾਨ ਜਿਹੜੇ ਆ ਉਹ ਭੱਜ ਭੱਜ ਕੇ ਉਹ ਜਿਹੜੇ ਬੰਨ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ, ਪਰ ਇੱਥੇ ਜਿਹੜਾ ਕਿ ਇੰਨਾ ਅਹ, ਦੋ ਤਿੰਨ ਦਿਨ ਤੋਂ ਦੱਸਦੇ ਆ ਵੀ ਸਾਰੇ ਪਿੰਡਾਂ ਦੇ ਇਲਾਕੇ ਦੀਆਂ ਸੰਗਤਾਂ ਮਤਲਬ ਇਕੱਠੇ ਹੋ ਕੇ ਐਡਾ ਵੱਡਾ ਉਪਰਾਲਾ ਕਰਦੇ ਆ, ਪਰ ਇੱਥੇ ਜਿਹੜਾ ਸਾਡਾ ਪ- ਸਰਕਾਰ ਆ, ਸਾਡਾ ਪ੍ਰਸ਼ਾਸਨ ਆ, ਇਹ ਨਾਕਾਮ ਆ। ਇੱਥੇ ਦਾ ਐਸ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਤੇ ਐਸਡੀਐਮ ਸਾਹਿਬ ਨੂੰ, ਇਹਨਾਂ ਨੂੰ ਇੱਥੇ ਮਤਲਬ ਮੌਕੇ ਤੇ ਇੱਥੇ ਕੋਈ ਵੀ ਇਹਨਾਂ ਵੱਲੋਂ ਕੋਈ ਵੀ ਇੱਥੇ ਚੀਜ਼ ਨਹੀਂ ਲਿ- ਲਿਆਂਦੀ ਗਈ। ਜਿਹੜਾ ਕਿ ਨੌਜਵਾਨ ਦੱਸਦੇ ਆ ਵੀ ਸਾ- ਜੇ ਸਾਨੂੰ ਇਹਨਾਂ ਨੇ ਪੂਰਾ ਸਮਾਨ ਲਿਆ ਕੇ ਦਿੱਤਾ ਹੁੰਦਾ, ਅਸੀਂ ਜਿਹੜਾ ਆ ਬੰਨ ਪੱਕਾ ਕਰ ਦੇਣਾਗਾ। ਪਰ ਇਹ ਬਹੁਤ ਨਲਾਇਕੀਆਂ ਸਰਕਾਰਾਂ ਦੀਆਂ, ਪ੍ਰਸ਼ਾਸਨ ਦੀਆਂ। ਇਹ ਜਿਹੜੇ ਪਬਲਿਕ ਆ, ਜਿਹੜਾ ਨੁਕਸਾਨ ਪਬਲਿਕ ਦਾ ਹੋਣਾ, ਇਹ ਜਾਨ ਤਲੀ ਤੇ ਰੱਖ ਕੇ ਨੌਜਵਾਨ ਉੱਥੇ ਲੱਗੇ ਆ। ਉੱਥੇ ਬੰਨ ਟੁੱਟਣ ਦਾ ਅ, ਅ, ਬਹੁਤ ਜ਼ਿਆਦਾ ਖਤਰਾ ਆ, ਪਰ ਫਿਰ ਵੀ ਮੁੰਡਿਆਂ ਦੇ ਇੰਨੇ ਹੌਸਲੇ ਬੁਲੰਦ ਆ, ਇਹਨਾਂ ਤੇ ਗੁਰੂ ਸਾਹਿਬ ਦੀ ਕਿਰਪਾ ਆ, ਇਹ ਫਿਰ ਵੀ ਇੰਨਾ ਦਿਨ ਰਾਤ ਦੇ ਵਿਚਾਰੇ ਲੱਗੇ ਆ। ਮਹਾਰਾਜ ਕਿਰਪਾ ਕਰੇ, ਭਲੀ ਕਰੇ, ਖਵਾਜਾ ਪੀਰ ਭਲੀ ਕਰੇ, ਇਹ ਜਿਹੜੀ ਆ ਅਣਹੋਣੀ ਹੋ- ਹੋਣੀ ਆ, ਇਹ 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 ਹੋਣੀ ਨੂੰ ਟਾਲ ਦੇਵੇ ਤਾਂ ਜੋ ਇਹ ਇਲਾਕੇ ਦਾ ਭਲਾ ਹੋ ਜਾਵੇ। ਮਹਾਰਾਜ ਕਿਰਪਾ ਕਰੇ, ਸੱਚੇ ਪਾਤਸ਼ਾਹ ਇਹ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜੈ।